ਆ ਬਾਈ ਜੀ ਖੜੇ ਹੋਏ ਨੇ, ਇਹਨਾਂ ਨੂੰ ਪੁੱਛਦੇ ਆ, ਵੀਰ ਜੀ, ਆ ਕੀ ਜੁਗਾੜ ਤੁਸੀਂ ਬਣਾਇਆ ਹੋਇਆ, ਕੀ ਚੀਜ਼ ਹੈ ਜੀ ਇਹ?
ਇਹ ਜੀ ਕਹਿੰਦਾ ਇੱਕ
ਆ ਉਤਾਰ ਕੇ ਬੋਲੋ ਜੀ, ਆਵਾਜ਼ ਨਹੀਂ ਆਣੀ। ਹਾਂਜੀ।
ਇੱਕ ਤਾਂ ਕਹਿੰਦਾ ਜੀ ਇਹਦੇ ਵਿੱਚ ਜਦੋਂ ਹਿਲਾਵਾਂਗੇ ਅੱਖਾਂ 'ਚ ਧੂੰਆਂ ਨਹੀਂ ਜਾਂਦਾ।
ਹਾਂਜੀ। ਅੱਛਾ, ਧੂੰਆਂ, ਠੀਕ ਹੈ ਜੀ।
ਬਾਕੀ ਇੱਕ ਸਾਹ ਨੂੰ ਨਹੀਂ ਚੜਦਾ, ਮੂੰਹ 'ਚ ਨਹੀਂ ਧੂੰਆਂ ਵੜਦਾ। ਇਹਨੂੰ ਲਾ ਕੇ ਜਿਹੜੇ ਕਹਿੰਦੇ ਉਹ ਬੰਬ ਮਾਰ ਰਹੇ ਸਾਡੇ, ਅਥਰੂ ਗੈਸ ਜਦੋਂ ਸਿੱਟਦੇ ਸਾਡੇ ਤੇ, ਉਹਦਾ ਕਹਿੰਦਾ ਨਾ ਧੂੰਆਂ ਸਾਨੂੰ ਕਹਿੰਦੇ ਆ ਕਹਿੰਦੇ ਮਾਰ ਦੇਵੇ, ਨਾ ਸਾਡੀਆਂ ਅੱਖਾਂ ਨੂੰ ਤੇ ਨਾ ਸਾਡੇ ਕਹਿੰਦਾ ਮੂੰਹ ਦੇ ਵਿੱਚ ਪੈਂਦਾ, ਨਾ ਸਾਡੀਆਂ ਨਾਸਾਂ ਰਾਹੀਂ ਚੜੂਗਾ ਇਹ।
ਕਿਹੜਾ ਧੂੰਆਂ, ਕਿਹੜੇ ਧੂੰਆਂ ਦੀ ਗੱਲ ਕਰ ਰਹੇ? ਅੱਛਾ ਅੱਛਾ, ਅਥਰੂ ਗੈਸ। ਹਾਂ ਹਾਂ। ਠੀਕ ਹੈ। ਅੱਛਾ, ਇਹ ਤੁਸੀਂ ਬਣਾਇਆ, ਆਪ ਹੀ ਬਣਾਇਆ?
ਇਸ ਕਰਕੇ ਆਪ ਹੀ ਬਣਾਇਆ।
ਕੀ ਮਤਲਬ ਇਹ ਤਾਂ ਮਤਲਬ ਪੁਰਾਣੀ ਬੋਤਲ ਪਾਣੀ ਦੀ, ਉਹਨੂੰ ਯੂਜ਼ ਕਰਕੇ ਬਣਾ ਲਿਆ।
ਬੋਤਲ ਬੋਤਲ ਪੈਪਸੀ ਵਾਲੀ ਬੋਤਲ ਲੈ ਕੇ ਉਹਨੂੰ ਪਾੜ ਕੇ ਇਸ ਤਰੀਕੇ।
ਇਹ ਆਈਡੀਆ ਜਿਹਾ ਕਿਵੇਂ ਆਇਆ ਜੀ ਮਾਈਂਡ 'ਚ?
ਬਸ ਜੀ ਕਹਿੰਦਾ ਜੱਟ ਜਗਾੜ ਹੀ ਹੁੰਦੇ ਆ ਜੀ, ਜੱਟ ਤਾਂ ਜਗਾੜ ਲਾ ਹੀ ਲੈਂਦੇ ਨੇ ਕੋਈ ਨਾ ਕੋਈ।
ਅੱਛਾ,
ਇਸ ਕਰਕੇ
ਚਲੋ ਠੀਕ ਹੈ ਜੀ, ਬਹੁਤ ਵਧੀਆ ਜੀ। ਕਿੱਥੋਂ ਆਏ ਵੈਸੇ ਆਪ ਜੀ?
ਜ਼ਿਲ੍ਹਾ ਫਾਜ਼ਿਲਕਾ ਜੀ, ਜ਼ਿਲ੍ਹਾ ਫਾਜ਼ਿਲਕਾ
ਫਾਜ਼ਿਲਕਾ ਤੋਂ। ਤੋਂ ਕੀ ਲੱਗਦਾ ਆਪ ਜੀ ਨੂੰ ਮਾਹੌਲ ਕੀ ਕਿੱਦਾਂ? ਵੈਸੇ ਸ਼ਾਂਤਮਈ ਹੈ, ਸ਼ਾਂਤ ਸ਼ਾਂਤਮਈ ਰਹੂਗਾ।
ਹੈ, ਸ਼ਾਂਤੀਮਈ ਹੈ ਜੀ। ਹਾਂ, ਸ਼ਾਂਤੀਮਈ ਰਹੇਗਾ, ਕਿਉਂਕਿ ਜੋ ਕਹਿੰਦਾ ਸਾਡੇ ਨਾਲ ਉਹ ਅੱਤਿਆਚਾਰ ਕਰਨਗੇ ਤਾਂ ਫਿਰ ਉਹਨਾਂ ਦਾ ਜਵਾਬ ਦੇਵਾਂਗੇ ਇੱਕ ਵਾਰੀ।
ਆਪ ਜੀ ਨੂੰ ਕੀ ਲੱਗਦਾ ਕਿ ਹਾਂ, ਮਤਲਬ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ।
ਹਾਂ, ਜੇ ਸਿਰ ਤੋਂ ਪਾਣੀ ਲੰਘ ਗਿਆ ਫਿਰ ਅਸੀਂ ਕਹਿੰਦਾ ਉੱਠਾਂਗੇ ਤਾਂ। ਹੁਣ ਇੱਕ ਵਾਰੀ ਆਖਦੇ ਹਾਂ ਵੀ ਅਸੀਂ ਜੋ ਕਹਿੰਦੇ ਵੀ ਸ਼ਾਂਤ ਬੈਠੇ ਰਹੀਏ, ਨਾ ਕਿਸੇ ਨੂੰ ਖੱਜਲ ਖਰਾਬ ਕਰੀਏ।
ਜੀ ਬਿਲਕੁਲ।
ਉਹ ਸਾਨੂੰ ਖਰਾਬ ਕਰਦੇ ਆ, ਫਿਰ ਅਸੀਂ ਸਰਕਾਰਾਂ ਕਰਦੀਆਂ ਤਾਂ ਸਾਨੂੰ ਕਰਨਾ ਪਊਗਾ ਉਹਨਾਂ
ਹੂੰ ਹੂੰ ਬਿਲਕੁਲ ਬਿਲਕੁਲ। ਇੱਕ ਨਾ ਆਪਾਂ, ਮੈਂ ਕਈ ਵਾਰ ਗੱਲ ਕਰਦਾ, ਆਪਾਂ ਜ਼ਿਆਦਾ ਭੋਲੇ ਜਿਹੇ ਨਹੀਂ ਹੈਗੇ ਜੀ। ਆਪਾਂ ਨੂੰ ਲੋਲੀਪੌਪ ਹੀ ਦਿੱਤਾ ਜਾਂਦਾ ਕਿ ਹਾਂ ਤੁਹਾਡੀ ਗੱਲਾਂ ਮੰਨ ਲਈਆਂ, ਆਪਾਂ ਉੱਠ ਕੇ ਚਲੇ ਜਾਂਦੇ ਹਾਂ। ਪਿਛਲੀ ਵਾਰ ਸਾਡੇ ਨਾਲ ਇਹੀ ਹੋਇਆ। ਹੁਣ ਤਾਂ ਆਪਾਂ ਥੋੜ੍ਹਾ
ਨੂੰ। ਜਿਹੜੇ ਸਾਡੇ ਕੀ ਕਹਿੰਦੇ ਆ ਆਗੂ ਸਾਹਿਬਾਨ ਅੱਗੇ ਲੱਗੇ ਆ, ਉਹਨਾਂ ਦੀਆਂ ਜਾਗਦੀਆਂ ਜ਼ਮੀਰਾਂ।
ਹੂੰ ਹੂੰ ਹਾਂ।
ਉਹ ਕਹਿੰਦੇ ਆ ਜਿਹੜੇ ਅੱਗੇ ਦੂਜੇ ਸੀ ਆਗੂ ਸੀ ਪਹਿਲਾਂ, ਉਹ ਜ ਉਹ ਮਰੀਆਂ ਜ਼ਮੀਰਾਂ ਵਾਲੇ ਸੀ, ਸਾਨੂੰ ਵੇਚ ਕੇ ਗਏ ਆ ਸਾਡਾ ਅੰਦੋਲਨ ਉਹ।
ਹੂੰ ਹੂੰ
ਇਸ ਕਰਕੇ ਕਹਿੰਦਾ ਜਿਹੜਾ ਹੁਣ ਸਾਡੇ ਜਿਹੜੇ ਆਗੂ ਸਾਡੇ ਅੱਗੇ ਆ, ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ, ਉਸ ਕਰਕੇ ਕਹਿੰਦਾ ਅਸੀਂ ਇਹ ਅੰਦੋਲਨ ਜਿੱਤਾਂਗੇ।
ਹੂੰ ਹੂੰ ਵੋਟਾਂ ਦੇ ਟਾਈਮ ਆਪਾਂ ਇਹ ਗੱਲਾਂ ਯਾਦ ਰੱਖਾਂਗੇ ਵੀ ਵੋਟਾਂ ਟਾਈਮ ਅਸੀਂ ਭੁੱਲ ਜਾਂਦੇ ਹਾਂ ਸਾਰਾ ਕੁਝ।
ਨਹੀਂ ਨਹੀਂ ਜੀ, ਅਸੀਂ ਤਾਂ ਨਹੀਂ ਭੁੱਲੇ ਜੀ।
ਅੱਛਾ ਜੀ।
ਅਸੀਂ ਤਾਂ ਕਹਿੰਦਾ ਜਿਹੜੇ ਪਾਈਆਂ ਵੋਟਾਂ ਤਾਂ ਲੋਟੇ ਨੂੰ ਹੀ ਪਾਈਆਂ।
ਅੱਛਾ।
ਜੇ ਜਦੋਂ ਐਮ ਐਲ ਏ ਦੀਆਂ ਆਈਆਂ ਪੰਜਾਬ ਦੇ ਵਿੱਚ ਤਾਂ ਅਸੀਂ ਲੋਟੇ ਨੂੰ ਵੋਟਾਂ ਪਾਈਆਂ, ਅਸੀਂ ਤਾਂ ਇਹਨਾਂ ਨੂੰ ਪਾਈਆਂ ਨਹੀਂ, ਕਿਸੇ ਨੂੰ ਮੂੰਹ ਨਹੀਂ ਲਾਇਆ।
ਹੂੰ ਹੂੰ ਫਿਰ ਵੀ ਇਹ ਜਿੱਤ ਕੇ ਅੱਗੇ ਆ ਜਾਂਦੇ ਨੇ, ਇਹਦਾ ਕੀ ਕਾਰਨ ਲੱਗਦਾ ਆਪ ਜੀ ਨੂੰ?
ਵੀ ਜੇ ਲੋਕਾਂ ਦਾ ਹਜੇ ਤੱਕ ਲੋਕੀ ਜਾਗਰੂਕ ਨਹੀਂ ਇੰਨੇ ਹੋਏ, ਇੰਨੇ ਜਾਗਰੂਕ ਹੋ ਜਾਣ ਲੋਕੀ ਤਾਂ ਬਹੁਤ ਆ, ਫਿਰ ਸੁੱਤੇ ਪਏ ਆ, ਇਹਨਾਂ ਮਗਰ ਲੱਗਦੇ ਆ।
ਹੂੰ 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 ਕਈ ਲੋਕਾਂ ਨੂੰ ਐ ਵੀ ਲੱਗਦਾ ਇਹ ਤਾਂ ਇਕੱਲਾ ਕਿਸਾਨੀ ਦਾ ਹੀ ਮੁੱਦਾ ਹੈ, ਕਿਸਾਨਾਂ ਦੇ ਲਈ, ਸਾਡੇ ਨਾਲ ਇਹਦਾ ਕੋਈ ਲਿੰਕ ਨਹੀਂ।
ਨਹੀਂ ਜੀ, ਕਿਸਾਨਾਂ ਦਾ ਮੁੱਦਾ ਤਾਂ ਹੈ, ਐਮ ਐਸ ਪੀ ਦੀ ਅਸੀਂ ਮੰਗ ਕਰਦੇ ਹਾਂ।
ਹੂੰ
ਜਿਹੜਾ ਸਾਡੇ ਕੋਲੋਂ ਜਿਵੇਂ ਵੇਖੋ ਜੀ ਕਹਿੰਦੇ ਕਣਕ ਸਾਡੀ ਕਹਿੰਦੇ ਬਾਈ ਸੌ ਨੂੰ ਖਰੀਦਦੇ ਆ, ਤੇ ਗਰੀਬ ਨੂੰ ਉਹਦੇ ਚੋਂ ਆਟਾ ਕਹਿੰਦਾ ਪੱਚੀ ਸੌ ਤੱਕ ਆਟਾ ਮਿਲ ਜਾਂਦਾ।
ਜੀ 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 ਜੀ
ਤੇ ਜਿਹੜਾ ਗੰਢਾ ਸਾਡੇ ਕੋਲੋਂ ਜੀ ਕਹਿੰਦਾ ਉਹਦੀ ਐਮ ਐਸ ਪੀ ਹੋਵੇ ਤੇ ਜ਼ਿਮੀਂਦਾਰ ਤੋਂ ਗੰਢਾ ਜੇ ਉਹ ਕਹਿੰਦੇ ਆ ਵੀ ਦਸ ਰੁਪਏ ਖਰੀਦਣਗੇ ਤਾਂ ਪੰਦਰਾਂ ਰੁਪਈਆਂ ਤੱਕ ਗੰਢਾ ਮਿਲੂਗਾ, ਕਿਉਂਕਿ ਉਹ ਗਰੀਬ ਦੇ ਕਹਿੰਦਾ ਵੀ ਉਹ ਨਹੀਂ ਆ, ਇਹ ਜ਼ਿਮੀਂਦਾਰ ਦੇ ਨਹੀਂ।
ਜੀ। ਅੱਛਾ ਜੀ। ਠੀਕ ਹੈ ਜੀ।
ਜਿਹੜਾ ਸਾਡੀ ਸਰ੍ਹੋਂ ਆ ਉਹਦਾ ਜੇ ਕਹਿੰਦਾ ਸਾਨੂੰ ਸਹੀ ਤੇਲ ਮਿਲੂਗਾ, ਅਸੀਂ ਤੇਲ ਕਢਾ ਵੀ ਲਵਾਂਗੇ ਮੁੱਲ ਲੈ ਕੇ, ਬਥੇਰਾ ਕੁਛ ਜਿਹਦੇ ਐਮ ਐਸ ਪੀ ਸਾਨੂੰ ਮਿਲੇ ਤਾਂ ਕਹਿੰਦਾ ਸਾਰਾ ਨਾਲ ਜਿਹੜੇ ਸਾਡੇ ਗਰੀਬ ਹੈਗੇ ਆ ਵੀਰ ਮਜ਼ਦੂਰ ਆ, ਉਹ ਵੀ ਕਹਿੰਦਾ ਉਹਦੇ ਨਾਲ ਖੁਸ਼ਹਾਲ ਹੁੰਦੇ ਆ, ਅਸੀਂ ਇਕੱਲੇ ਜ਼ਿਮੀਂਦਾਰ ਨਹੀਂ ਖੁਸ਼ਹਾਲ ਹੁੰਦੇ ਉਹਦੇ ਨਾਲ।
ਠੀਕ ਹੈ ਜੀ। ਹਾਂ ਹਾਂ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ।